ਲੈਤੀਓ ਇੱਕ ਤੁਹਾਨੂੰ ਇੰਚ ਕਰਾਉਣੀ ਹੈ ਤੇ ਮੈਂ ਕੀ ਕਹਿਣਾ ਚਾਹੁੰਦੀ ਹਾਂ ਸਤਿ ਸ਼੍ਰੀ ਅਕਾਲ ਜੀ ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਜਿਹੜੀ ਮੰਤ ਭਾਗੀ ਘਟਨਾ ਵਾਪਰੀ ਹੈ ਜੀ ਜਿਹੜੇ ਕਰਬਲ ਜੀ ਤੇ ਉਹਨਾਂ ਦੇ ਬੇਟੇ ਜਿਮੀ ਕਰਬਲ ਦੇ ਨਾਲ ਜਿਹੜਾ ਇਹ ਘਟਨਾ ਹੋਈ ਹੈ ਸਭ ਦੇ ਸਾਹਮਣੇ ਆਈ ਹੈ ਉਸ ਸੰਬੰਧੀ ਪੁਲਿਸ ਨੂੰ ਜਦੋਂ ਵੀ ਜਾਣਕਾਰੀ ਮਿਲੀ ਹੈ ਨਾਲ ਦੀ ਨਾਲ ਅਸੀਂ ਐਕਸ਼ਨ ਲਿਆ ਹੈ ਤੇ ਟੀਮਸ ਅਕਿਊਜ਼ਡ ਅਸੀਂ ਆਈਡੈਂਟੀਫਾਈ ਕਰ ਲਿਆ ਉਸ ਨੂੰ ਸਰਚ ਕਰਨ ਲਈ ਵੱਖ-ਵੱਖ ਟੀਮਸ ਅਸੀਂ ਲਗਾਈਆਂ ਹੋਈਆਂ ਹਨ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੋਵਾਂ ਦੇ ਬੇਸਿਸ ਤੇ ਉਸ ਦੀ ਪਾਲ ਜਾ ਰਹੀ ਹੈ ਤੇ ਜਲਦ ਤੋਂ ਜਲਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਉਸ ਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਇਹ ਜਿਹੜੀ ਘਟਨਾ ਵਾਪਰੀ ਹੈ ਪਹਿਲੇ ਵੀ ਇਹਨਾਂ ਦੇ ਇੱਕ ਨਜੀ ਰੰਜਿਸ ਚੱਲ ਰਹੇ ਸੀ ਜਿਸ ਦੇ ਤਹਿਤ ਦੋਸ਼ੀ ਨੇ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਤੇ ਮੈਂ ਸਾਰੇ ਫਗਵਾੜਾ ਦੇ ਸ਼ਹਿਰ ਦੇ ਵਸਨੀਕਾਂ ਨੂੰ ਤੇ ਸਾਰੇ ਆਪਣੇ ਸਟੇਟ ਦੇ ਵਸਨੀਕਾਂ ਨੂੰ ਇਹ ਹੀ ਇੱਕ ਮੈਸੇਜ ਦੇਣਾ ਚਾਹੁੰਗੀ ਕਿ ਅਸੀਂ ਕਿਸੇ ਵੀ ਰੂਮਰ ਮੌਂਗਰਿੰਗ ਤੋਂ ਬਚੀਏ ਤੇ ਕੋਈ ਵੀ ਸ਼ਹਿਰ ਦਾ ਯਾ ਆਪਣੇ ਸਟੇਟ ਦਾ ਮਾਹੌਲ ਖਰਾਬ ਨਾ ਹੋਣ ਦੇਈਏ ਪੁਲਿਸ ਅਤੇ ਪ੍ਰਸ਼ਾਸਨ ਦੀ ਜ਼ਰੂਰ ਮਦਦ ਕਰੋ ਤਾਂ ਕਿ ਅਸੀਂ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਤੇ ਉਸਤੇ ਸਖਤ ਤੋਂ ਸਖਤ ਕਾਰਵਾਈ ਕਰੀਏ ਥੈਂਕ ਯੂ ਮੈਮ ਕੱਲ ਨੂੰ ਇੱਕ ਬੰਦੀ ਕਾਲ ਦਿੱਤੀ ਉਹਦੇ ਬਾਰੇ ਕੀ ਹੈ ਮੈਂ ਜਿੰਨੇ ਚੱਕਰੋਂ ਨਹੀਂ ਫੜੇ ਜਾਂਦੇ ਉਹਨਾਂ ਚੱਕਰ ਸੀ ਸ਼ਹਿਰ ਖੁੱਲ ਨਹੀਂ ਦੇਣਾ ਜਿਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਅਸੀਂ ਆਲਰੇਡੀ ਆਪਣੀਆਂ ਟੀਮਸ ਲਗਾ ਦਿੱਤੀਆਂ ਹਨ ਦੋਸ਼ੀਆਂ ਨੂੰ ਫੜਨ ਲਈ ਤੇ ਪੋਜ਼ੀਟਿਵਲੀ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਇਸ ਇਸ ਸਟੇਜ ਤੱਕ ਗੱਲ ਪਹੁੰਚੇ ਨਾ ਤੇ ਅਸੀਂ ਜਲਦੀ ਹੀ ਉਹਨਾਂ ਨੂੰ ਅਰੈਸਟ ਕਰ ਲਈਏ ਥੈਂਕ ਯੂ ਮੈਡਮ ਜਿਹੜਾ ਜੋ ਫਲਾਈਚਾ ਕੜਾਉਂਦੇ ਤੇ ਮੈਨੂੰ ਕੀ ਕਹਿਣਾ ਚਾਹੁੰਦੇ ਸ੍ਰੀ ਸਚਿਕਾ ਜੀ ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਜਿਹੜੀ ਮੰਨਪਾਗੀ ਘਟਨਾ ਵਾਪਰੀ ਹੈ ਜਿਹੜੇ ਕਰਬਲਜੀ ਤੇ ਉਹਨਾਂ ਦੇ ਬੇਟੇ ਜਿਮੀ ਕਰਬਲ ਦੇ ਨਾਲ ਜਿਹੜਾ ਇਹ ਘਟਨਾ ਹੋਈ ਹੈ ਸਭ ਦੇ ਸਾਹਮਣੇ ਆਈ ਹੈ ਉਸ ਸੰਬੰਧੀ ਪੁਲਿਸ ਨੂੰ ਜਦੋਂ ਵੀ ਜਾਣਕਾਰੀ ਮਿਲੀ ਹੈ ਨਾਲ ਦੀ ਨਾਲ ਸੀ ਐਕਸ਼ਨ ਲਿਆ ਹੈ ਤੇ ਟੀਮਸ ਅਕਿਊਜ਼ਡ ਅਸੀ ਆਇਡੈਂਟੀਫਾਈ ਕਰ ਲਿਆ ਉਸ ਨੂੰ ਸਰਚ ਕਰਨ ਲਈ ਵੱਖ-ਵੱਖ ਟੀਮਸ ਅਸੀਂ ਲਗਾਈਆਂ ਹੋਈਆਂ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੋਵਾਂ ਦੇ ਬੇਸਿਸ ਤੇ ਉਸ ਦੀ ਭਾਲ جاری ਹੈ ਤੇ ਜਲਦ ਤੋਂ ਜਲਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਇਗਾ ਤੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਇਹ ਜਿਹੜੀ ਘਟਨਾ ਵਾਪਰੀ ਹੈ ਪਹਿਲੇ ਵੀ ਇਹਨਾਂ ਦੇ ਇੱਕ ਨਜੀ ਰੰਦੇਸ਼ ਚੱਲ ਰਹੇ ਸੀ ਜਿਸ ਦੇ ਤਹਿਤ ਦੋਸ਼ੀ ਨੇ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਮੈਂ ਸਾਰੇ ਫਗਵਾੜਾ ਦੇ ਸ਼ਹਿਰ ਦੇ ਵਸਨੀਕਾਂ ਨੂੰ ਤੇ ਸਾਰੇ ਆਪਣੇ ਸਟੇਟ ਦੇ ਵਾਸੀਆਂ ਨੂੰ ਇਹ ਹੀ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਅਸੀਂ ਕਿਸੇ ਵੀ ਰੂਮਰ ਮਾਂਗਰਿੰਗ ਤੋਂ ਬਚੀਏ ਤੇ ਕੋਈ ਵੀ ਸ਼ੈਡ ਦਾ ਇਹ ਆਪਣੇ ਸਟੇਟ ਦਾ ਮਾਹੌਲ ਖਰਾਬ ਨਾ ਹੋਣ ਦੇਈਏ ਪੁਲਿਸ ਅਤੇ ਪ੍ਰਸ਼ਾਸਨ ਦੀ ਜ਼ਰੂਰ ਮਦਦ ਕਰੋ ਤਾਂ ਕਿ ਅਸੀਂ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਤੇ ਉਸਤੇ ਸਖਤ ਤੋਂ ਸਖਤ ਕਾਰਵਾਈ ਕਰੀਏ ਥੈਂਕ ਯੂ ਮੈਮ ਕੱਲ ਨੂੰ ਇੱਕ ਬੰਦੀ ਕਾਲ ਦਿੱਤੀ ਉਹਦੇ ਬਾਰੇ ਕੀ ਹੈ ਵੀ ਜਿੰਨੇ ਚੱਕਰੋਂ ਨਹੀਂ ਫੜੇ ਜਾਂਦੇ ਉਹਨਾਂ ਚੱਕਰ ਸੀ ਸ਼ਹਿਰ ਖੁੱਲ ਨਹੀਂ ਦੇਣਾ ਜਿਹਦੇ ਬਾਰੇ ਤੁਹਾਡਾ ਕੀ ਕਿਹਾ ਹੈ ਅਸੀਂ ਆਲਰੇਡੀ ਆਪਣੀਆਂ ਟੀਮਸ ਲਗਾ ਦਿੱਤੀਆਂ ਹਨ ਦੋਸ਼ੀਆਂ ਨੂੰ ਫੜਨ ਲਈ ਤੇ ਪੋਜੀਟਿਵਲੀ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਇਸ ਇਸ ਸਟੇਜ ਤੱਕ ਗੱਲ ਪਹੁੰਚੇ ਨਾ ਤੇ ਅਸੀਂ ਜਲਦੀ ਹੀ ਉਹਨਾਂ ਨੂੰ ਅਰੈਸਟ ਕਰ ਲਈਏ ਥੈਂਕ ਯੂ